ਕਿੱਥੇ ਦੇ ਰਹਿਣ ਵਾਲੇ?
ਵੀਰੇ, मैं अंबाले का रहने वाला हूँ। इधर ही ਬੁਲਾੜੇ जा रहा था मैं, इधर ਨੂੰ ਲੰਘਿਆ। ਨਿਹੰਗ ਸਿੰਘ उधर जाकर वहाँ गिर गया। निहंग सिंह उधर जाकर गिर गया, वहीं साइड में ही गिरा वो, ਗੱਡੀ का टच भी नहीं हुआ। इधर निहंग ਸਿੰਘ आए और उन्होंने आने के बाद मारना शुरू कर दिया, डंडे मारे, अपना सारा ਬਿੰਡੇ मारे, ਕੁਲਹਾੜੀਆਂ मारी, ठीक है, और ਗੱਡੀ ਪੂਰੀ ਭੰਨਤੀ।
ਕਿੰਨੇ ਬੰਦੇ ਸੀ ਗੱਡੀ ਦੇ ਵਿੱਚ ਸਵਾਰ?
सवार मैं था, मेरा लड़का और मेरा भाई, तीन बंदे थे।
ਕੀ ਨਾਮ ਇਹਨਾਂ ਦੇ?
मेरे लड़के का नाम शिवम है, भाई का नाम जसवंत है।
और आपका क्या नाम है?
मेरा नाम मोहन है।
क्या करते हो आप सर?
मैं हरियाणा पुलिस में इस टाइम ऑन ड्यूटी पर हूँ।
क्या
क्या डेजिग्नेशन क्या है? कौन से?
SPO, SPO.
SP?
हाँ, एसपीओ।
ਐਸਪੀਓ।
एसपीओ कौन से थाने?
2 नंबर चौकी, अम्बाला सिटी।
ਤੇ ਅਬ ਕਿਸੇ ਜ਼ਖਮੀ ਹੋਇਆ ਕੋਈ ਬੰਦਾ?
जख्मी तो नहीं, जख्मी बराबर भी मतलब ਗੁਫਤੀ ਚੋਟਾਂ मारी उन्होंने, डंडे मारे।
कितने लोग थे वो?
पांच छह बंदे इधर ही बैठे हैं, इधर ही नशे में धुत है वो, ठीक है, वो सुन तो रहे नहीं थे वो।
आप आर्मी में भी जॉब कर चुके?
पहले आर्मी में 26 साल आर्मी में लगाए मैंने, आने के बाद हरियाणा पुलिस में इस टाइम ऑन ड्यूटी।
क्या मांग करते हो?
मांग क्या है, इंसाफ मिले मुझे और उनके साथ ਬਣਦੀ कार्रवाई करा। जब तक ਬਣਦੀ कार्रवाई ना करा, तब तक मैं इधर से जाऊंगा नहीं सर। यही मेरा सबसे बयान है बस।
ਕੀ ਮਾਮਲਾ ਹੋਇਆ ਜੀ ਅੱਜ?
ਅੱਜ ਮੈਨੂੰ ਇਤਲਾਹ ਮਿਲੀ, ਟੈਲੀਫੋਨ ਮਿਲਿਆ ਸੀ ਵੀ ਜੋਤੀ ਸਰੂਪ ਗੁਰਦੁਆਰਾ ਸਾਹਿਬ ਨਿਹੰਗਾਂ ਦੇ ਨਾਲ ਕਾਰ ਚੋਰ ਦਾ ਮੈਟਰ ਹੋਇਆ। ਮੈਂ ਮੌਕੇ ਤੇ ਪਹੁੰਚਿਆ, ਦੇਖਿਆ ਵੀ ਕਾਰ ਖੜੀ ਹੈ ਤੇ ਕਾਰ ਤੇ ਡੰਡਿਆਂ ਡੁੰਡਿਆਂ ਨਾਲ ਸ਼ੀਸ਼ੇ ਸ਼ੂਸ਼ੇ ਸਾਰੇ ਭੰਨੇ ਪਏ ਆ। ਇਹ ਬੰਦੇ ਨੂੰ ਪੁੱਛਿਆ, ਮੋਹਨ ਲਾਲ ਹੈ, ਮੋਹਨ ਲਾਲ ਸਨ of Sher Singh, ਅੰਬਾਲੇ ਦਾ ਰਹਿਣੇ ਵਾਲਾ ਹੈ। ਇਹਨੂੰ ਪੁੱਛਿਆ, ਇਹ ਕਹਿੰਦਾ ਵੀ ਮੇਰੀ ਗੱਡੀ ਕਿਤੇ ਸਿੰਗਲ ਨਿਹੰਗ ਨਾਲ ਟੱਚ ਹੋ ਗਈ ਸੀ ਤੇ ਉਹਨਾਂ ਨੇ ਇਸੇ ਗੱਲ ਦੇ ਗੁੱਸੇ 'ਚ ਆ ਕੇ ਮੇਰੀ ਗੱਡੀ ਨੂੰ ਭੰਨਤਾ।
ਕੋਈ ਜ਼ਖਮੀ ਵੀ ਹੋਇਆ?
टच भी नहीं ਹੋਇਆ ਕੋਈ।
ਜ਼ਖਮੀ ਦਾ ਮੈਂ ਪੁੱਛ ਰਿਹਾ ਜੀ, ਪੜਤਾਲ ਚੱਲ ਰਹੀ ਹੈ, ਜਿੱਦਾਂ ਦੀ ਹੋਊਗੀ ਮੈਂ ਇਹਨਾਂ ਦੇ ਬਿਆਨ ਹਾਸਲ ਕਰਕੇ ਕਾਰਵਾਈ ਕਰ ਰਿਹਾ।
ਇਹ ਕੀ ਕੰਮ ਕਰਦੇ ਨੇ, ਇਹ ਪਤਾ ਲੱਗਿਆ?
ਇਹ ਆਪਣੇ ਦੱਸ ਰਹੇ ਹੈ, ਕਹਿੰਦੇ ਮੈਂ ਹਰਿਆਣਾ ਪੁਲਿਸ 'ਚ ਪੁਲਿਸ ਮਹਿਕਮੇ 'ਚ।
ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਇਹ ਅੰਬਾਲੇ ਤੋਂ ਹੀ ਆ ਰਹੇ ਸੀ, ਇਹਨਾਂ ਨੇ ਬੁਢਲਾਡੇ ਜਾਣਾ ਸੀ, ਇੱਕ ਮੱਥਾ ਟੇਕਣ ਜਾਣਾ ਸੀ ਸ਼ਾਇਦ।
ਤੇ ਕਿੱਥੇ ਗੱਡੀ ਗੁੱਡੀ ਟੱਚ ਹੋਈ ਇਹਨਾਂ ਦੀ ਕੋਈ?
ਆਹ ਜੋਤੀ ਸਰੂਪ ਦੇ ਮੂਹਰੇ ਖੜੇ ਆਪਾਂ, ਉੱਥੇ ਖੜੇ ਆ, ਇੱਥੇ ਦੀ ਗੱਲ ਹੈ, ਇੱਥੇ ਗੱਡੀ ਖੜੀ ਹੈ।
ਟੱਚ ਤਾਂ ਕਹੀਂ ਹੋਈ ਨਹੀਂ, ਬਸ
ਕੌਣ ਸੀ ਬੰਦੇ ਜਿਨ੍ਹਾਂ ਨੇ ਹਮਲਾ ਕੀਤਾ ਜੀ?
ਨਿਹੰਗ ਆ ਜੀ, ਤਾਂ ਦੱਸ ਕਰ ਰਹੇ ਵੈਰੀਫਾਈ।
ਕਿੰਨੇ ਕੁ ਬੰਦੇ ਸੀ?
ਪੰਜ ਛੇ ਨਿਹੰਗ ਸੀ, ਵੈਰੀਫਾਈ ਕਰ ਰਹੇ ਸੀ।